ਲੋਕਾਂ ਦੀ ਸਰਕਾਰ ਨੇਕ ਰਾਹ ਚੱਲਦੀ ਰਹਿ, ਕੋਈ ਵੀ ਤੋੜ ਕਿਤੇ ਨਾ ਕਿਸੇ ਵੀ ਗੱਲ ਦੀ ਰਹਿ। ਜੀ ਦਾਤਾ, ਕੋਈ ਵੀ ਤੋੜ ਕਿਤੇ ਨਾ ਕਿਸੇ ਵੀ ਗੱਲ ਦੀ ਰਹਿ।
ਓ ਗਾਉਂਦਾ ਰਹੇ ਜੱਗ ਵਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਲੋਕਾਂ ਦੀ ਸਰਕਾਰ ਨੇਕ ਰਾਹ ਚੱਲਦੀ ਰਹਿ, ਕੋਈ ਵੀ ਤੋੜ ਕਿਤੇ ਨਾ ਕਿਸੇ ਵੀ ਗੱਲ ਦੀ ਰਹਿ। ਜੀ ਦਾਤਾ, ਕੋਈ ਵੀ ਤੋੜ ਕਿਤੇ ਨਾ ਕਿਸੇ ਵੀ ਗੱਲ ਦੀ ਰਹਿ।
ਓ ਗਾਉਂਦਾ ਰਹੇ ਜੱਗ ਵਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਅੱਜ ਵੱਡੀ ਖਾਣਾ ਅਫਸਰ ਜੇਲ੍ਹ ਚ ਮੌਜ ਕਰੇ, ਨੀਤੋਂ ਕਾਣਾ ਅਫਸਰ ਜੇਲ੍ਹ ਚ ਮੌਜ ਕਰੇ। ਜੀ ਦਾਤਾ, ਨੀਤੋਂ ਕਾਣਾ ਅਫਸਰ ਜੇਲ੍ਹ ਚ ਮੌਜ ਕਰੇ।
ਓ ਹੋਵਣ ਜੀਪਾਂ ਬਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਇੰਨੇ ਹੋਣ ਕਾਰਖਾਨੇ ਸਭ ਨੂੰ ਕੰਮ ਮਿਲੇ, ਇੰਨੇ ਹੋਣ ਕਾਰਖਾਨੇ ਸਭ ਨੂੰ ਕੰਮ ਮਿਲੇ, ਲੋਕ ਨਾ ਹੋਣ ਬੇਗਾਨੇ ਸਭ ਨੂੰ ਦਮ ਮਿਲੇ। ਜੀ ਦਾਤਾ, ਲੋਕ ਨਾ ਹੋਣ ਬੇਗਾਨੇ ਸਭ ਨੂੰ ਦਮ ਮਿਲੇ।
ਓ ਕਿਤੇ ਨਾ ਹੋਵਣ ਹਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਉਹ ਹਰ ਸੂਬੇ ਵਿੱਚ ਸੁੱਖ ਦਾ ਰਾਜ ਹੋਏ ਲੋਕਾਂ ਦਾ, ਹਰ ਘਰ ਅੰਦਰ ਸੁੱਖ ਦਾ ਸਾਜ ਹੋਏ ਲੋਕਾਂ ਦਾ। ਜੀ ਦਾਤਾ, ਹਰ ਘਰ ਅੰਦਰ ਸੁੱਖ ਦਾ ਸਾਜ ਹੋਏ ਲੋਕਾਂ ਦਾ।
ਓ ਹੋਵਣ ਸ਼ੋਭ ਵਿਚਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਉਹ ਗਰਦਾਵਰ ਪਟਵਾਰੀ ਹਰ ਥਾਂ ਨੇਕ ਹੋਵੇ, ਛੱਡ ਮਾੜੇ ਦੀ ਯਾਰੀ ਸੱਚ ਦੀ ਟੇਕ ਹੋਵੇ। ਜੀ ਦਾਤਾ, ਛੱਡ ਮਾੜੇ ਦੀ ਯਾਰੀ ਸੱਚ ਦੀ ਟੇਕ ਹੋਵੇ।
ਓ ਮਾੜੀਆਂ ਮਿਟਣ ਲਕਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਕੁੱਲੀ ਗੁੱਲੀ ਜੁੱਲੀ ਸਭ ਨੂੰ ਰੱਜ ਮਿਲੇ।
ਵਾਹ ਬਈ ਵਾਹ।
ਕੁੱਲੀ ਗੁੱਲੀ ਜੁੱਲੀ ਸਭ ਨੂੰ ਰੱਜ ਮਿਲੇ, ਫਿਰ ਪਾਪਾਂ ਦੀ ਨਾਨੀ ਨੂੰ ਨਾ ਪੱਜ ਮਿਲੇ। ਜੀ ਦਾਤਾ, ਫਿਰ ਪਾਪਾਂ ਦੀ ਨਾਨੀ ਨੂੰ ਨਾ ਪੱਜ ਮਿਲੇ।
ਓਏ ਉੱਡਣੇ ਅਮਨ ਦੀਆਂ ਡਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਉਹ ਸਭ ਝਗੜੇ ਮਿਟ ਜਾਣ ਕੜੇ ਕਸ਼ਮੀਰਾਂ ਦੇ, ਵੰਝਲੀ ਦੀ ਸੱਦ ਕੱਢਣ ਰਾਂਝੇ ਹੀਰਾਂ ਦੇ। ਜੀ ਦਾਤਾ, ਵੰਝਲੀ ਦੀ ਸੱਦ ਕੱਢਣ ਰਾਂਝੇ ਹੀਰਾਂ ਦੇ।
ਉਹ ਪਾਉਣ ਗਿੱਧੇ ਮੁਟਿਆਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਕੋਈ ਨਜਾਇਜ਼ ਪੁਲਸੀਆ ਕਿਸੇ ਨੂੰ ਘੂਰੇ ਨਾ, ਕੋਈ ਨਜਾਇਜ਼ ਪੁਲਸੀਆ ਕਿਸੇ ਨੂੰ ਘੂਰੇ ਨਾ, ਬਣਨ ਪਲਾਨ ਖੁਸ਼ੀ ਦੇ ਰੈਣ ਅਧੂਰੇ ਨਾ। ਜੀ ਦਾਤਾ, ਬਣਨ ਪਲਾਨ ਖੁਸ਼ੀ ਦੇ ਰੈਣ ਅਧੂਰੇ ਨਾ।
ਉਹ ਹੋਣ ਰੂਸ ਤੱਕ ਠਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਉਹ ਹਰ ਸੂਬੇ ਵਿੱਚ ਲੋਕਾਂ ਦੀ ਸਰਕਾਰ ਹੋਵੇ, ਹਰ ਹਾਕਮ ਇਨਸਾਫ ਦਾ ਪੱਕਾ ਯਾਰ ਹੋਵੇ। ਜੀ ਦਾਤਾ, ਹਰ ਹਾਕਮ ਇਨਸਾਫ ਦਾ ਪੱਕਾ ਯਾਰ ਹੋਵੇ।
ਉਹ ਜਾਵਣ ਬਦਲ ਮੁਹਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਆਗੂ ਛੱਡ ਦੇਣ ਸਾਥ ਚੀਨ ਅਮਰੀਕਾ ਦਾ, ਸਾਨੂੰ ਨਹੀਂ ਯਕੀਨ ਚੀਨ ਅਮਰੀਕਾ ਦਾ। ਜੀ ਦਾਤਾ, ਸਾਨੂੰ ਨਹੀਂ ਯਕੀਨ ਚੀਨ ਅਮਰੀਕਾ ਦਾ।
ਉਹ ਫਿਰ ਖਿੜ ਜਾਣ ਬਹਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।
ਭੰਗੜੇ ਘੋਲ ਤੇ ਕੌਡੀ ਸ਼ਾਨ ਜਵਾਨਾਂ ਦੀ, ਭੰਗੜੇ ਘੋਲ ਤੇ ਕੌਡੀ ਸ਼ਾਨ ਜਵਾਨਾਂ ਦੀ, ਆ ਦੇਸ਼ ਮੇਰੇ ਦੀ ਧਰਤੀ ਜਾਨ ਜਵਾਨਾਂ ਦੀ। ਜੀ ਦਾਤਾ, ਦੇਸ਼ ਪੰਜਾਬ ਦੀ ਧਰਤੀ ਜਾਨ ਜਵਾਨਾਂ ਦੀ।
ਉਹ ਮਸਤ ਜੋਗੀਆ ਢਾਰਾਂ ਮੇਰੇ ਦੇਸ਼ ਦੀਆਂ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ। ਜੀ ਦਾਤਾ, ਜੇ ਨੇਕ ਹੋਣ ਸਰਕਾਰਾਂ ਮੇਰੇ ਦੇਸ਼ ਦੀਆਂ।